ਪਦਮ, ਦਰਸ਼ਨੀ ਘੋੜਾ ਪਦਮ। ਤਾੜੀਆਂ ਮਾਰ ਦਿਓ ਦੋਸਤੋ ਦੱਬ ਕੇ, ਮਾਹੌਲ ਗਰਮ ਹੋ ਗਿਆ ਰਿੰਗ ਦਾ। ਸਮੁੰਦਰ ਘੋੜੇ ਦਾ ਬੱਚਾ ਪਦਮ। ਨੁਕਰਿਆਂ ਦੇ ਕਿੰਗ ਮੰਨੇ ਜਾਂਦੇ ਸਾਡੇ ਅੰਕਲ ਜਸਪਾਲ ਸਿੰਘ ਜੀ ਤੇ ਦਾਰਾ ਸਿੰਘ ਜੀ ਦਮਦਮਾ। ਸਾਡੇ ਜਿਹੜੇ ਅੰਕਲ ਜੀ ਬੜੇ ਇਹਨਾਂ ਲਈ ਮਾਣ ਮਹਿਸੂਸ ਕਰਦੇ ਆ। ਇਹਨਾਂ ਦੀ ਬਰੀਡਿੰਗ ਦੇਖੋ ਤੁਸੀਂ, ਐਨੇ ਕਹਿੰਦੇ ਕਹਾਉਂਦੇ ਵੱਡੇ ਦਰਸ਼ਨੀ ਘੋੜੇ ਅੰਕਲ ਜਸਪਾਲ ਜੀ ਤੇ ਅੰਕਲ ਦਾਰਾ ਸਿੰਘ ਜੀ ਦਮਦਮਾ ਨੇ ਬਰੀਡ ਕੀਤੇ ਆ। ਨੁਕਰੇ ਘੋੜਿਆਂ ਦੇ ਥੰਮ੍ਹ ਪਦਮ ਘੋੜਾ ਨੁਕਰਿਆਂ ਦੇ ਵਿੱਚ ਹੁਣ ਤੱਕ ਦਾ ਮੰਨਿਆ ਗਿਆ ਸਭ ਤੋਂ ਜ਼ਿਆਦਾ ਹਾਈਟ ਵਾਲਾ ਘੋੜਾ ਪਦਮ, ਸਮੁੰਦਰ ਘੋੜੇ ਦਾ ਬੱਚਾ ਜੀ ਇਹ।
ਅੱਜ ਤਖਤ ਸ੍ਰੀ ਦਮਦਮਾ ਸਾਹਿਬ talwandi sabo ਦੀ ਧਰਤੀ ਤੇ ਜਿਹੜੇ ਘੋੜੇ ਦੇਖਣ ਨੂੰ ਮਿਲ ਰਹੇ ਆ ਸੰਗਤਾਂ ਨੂੰ, ਇਹ ਕਰੋੜਾਂ ਰੁਪਈਆਂ ਦੀ ਕੀਮਤ ਵਾਲੇ ਘੋੜੇ ਆ ਬਾਈ ਜੀ। ਜਿਵੇਂ ਜਿਹੜੇ ਸੱਜਣ ਸਾਡੇ ਘੋੜੇ ਲੈ ਕੇ ਪਹੁੰਚੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਬਾਈ ਸੰਦੀਪ ਸਿੰਘ ਸੇਖੋਂ ਆਲਮ ਵਾਲੇ ਕੋਲੇ ਆਦਿਲ ਘੋੜਾ, ਜਿਹੜਾ ਕਿ ਬਰੀਡਿੰਗ ਖੇਤਰ 'ਚ ਵੀ ਬਹੁਤ ਵਧੀਆ ਮੱਲਾਂ ਮਾਰ ਰਿਹਾ ਹੈ। ਹਾਈਟ ਵੀ ਬਹੁਤ ਹੈ ਘੋੜੇ ਦੀ ਤੇ ਸਾਡੇ ਵੀਰ ਦੀ ਸਾਂਭ ਸੰਭਾਲ ਤੇ ਹੋਰ ਨੂੰ ਤਾਂ ਦੁਨੀਆ ਮੰਨਦੀ ਹੈ। ਤੇ ਸਾਡੇ ਜਸਪਾਲ ਅੰਕਲ ਨੂੰ ਨੁਕਰਿਆਂ ਦਾ ਕਿੰਗ ਕਿਹਾ ਜਾਂਦਾ ਹੈ। ਜਿੰਨੇ ਵੀ ਘੋੜੇ ਜਸਪਾਲ ਬਰਾੜ ਨੇ ਤਿਆਰ ਕੀਤੇ ਆ, ਸਾਰੇ ਇੱਕ ਤੋਂ ਇੱਕ ਵੱਧ ਕੇ ਤਿਆਰ ਕੀਤੇ ਆ। ਸੋ ਮੈਂ ਇਹਨਾਂ ਸਾਰਿਆਂ ਘੋੜੇ ਵਾਲੇ ਵੀਰਾਂ ਨੂੰ, ਸਾਡਾ ਵੀਰ ਗੋਪੀ ਸਰਪੰਚ ਜੀ ਖਿੱਪਾਂ ਵਾਲੀ ਤੋਂ ਘੋੜਾ ਬਜਰੰਗ, ਸਾਡਾ ਚੱਠਾ ਸਾਹਿਬ ਦਾ ਘੋੜਾ ਰਾਜਰੂਪ, ਚੱਠਾ ਸਟੱਡ ਫਾਰਮ ਦੀ ਆਨ ਬਾਨ ਸ਼ਾਨ, ਹੋਰ ਵੀ ਮੇਰੇ ਜਿਹੜੇ ਵੀਰ ਇੱਧਰ ਖੜੇ ਆ, ਡਾਕਟਰ ਗੁਰਸੇਵਕ ਸਿੰਘ ਬਾਗਾ ਜੀ ਤੇ ਹੋਰ ਮੇਰਾ ਵੀਰ ਇੱਧਰ ਖੜਾ ਹੈਗਾ ਨੁਕਰੇ ਘੋੜੇ ਵਾਲਾ, ਮੈਂ ਉਹਨੂੰ ਪੁੱਛਦਾ ਕੀ ਨਾਮ ਹੈ, ਮੇਰੇ ਧਿਆਨ 'ਚ ਨਹੀਂ ਹੈਗਾ ਬਾਈ ਦਾ ਨਾਮ। ਪੱਤੋ ਹੀਰਾ ਸਿੰਘ। ਪੱਤੋ ਹੀਰਾ ਸਿੰਘ ਤੋਂ ਬਾਈ ਜਗਵੀਰ ਸਿੰਘ। ਆ ਲਓ ਬਾਈ ਜੀ, ਧੰਨਵਾਦ ਸਾਰਿਆਂ ਦਾ ਜੀ।
ਸਾਡਾ ਭਰਾ ਪੱਤੋ ਹੀਰਾ ਸਿੰਘ ਤੋਂ ਮੋਗੇ ਏਰੀਏ ਦੇ ਵਿੱਚੋਂ ਆਪਦੇ ਨੁਕਰੇ ਘੋੜੇ ਅਕਬਰ ਨੂੰ ਲੈ ਕੇ ਪਹੁੰਚਿਆ ਜੀ। ਇਹ ਬਾਦਲਗੜ੍ਹ ਵਾਲੇ ਘੋੜੇ ਦਾ ਬੱਚਾ ਜੀ, 38 ਮਹੀਨੇ ਉਮਰ ਹੋਈ ਹੈ ਇਹਦੀ। ਘੋੜੇ ਦਾ ਨਾਮ ਆ ਜੀ ਅਕਬਰ। ਆ ਜਿਹੜਾ ਘੋੜਾ ਤੁਸੀਂ ਇੱਧਰ ਸਟੇਜ ਵਾਲੇ ਪਾਸੇ ਖੜਾ ਦੇਖਦੇ ਹੋ ਜੀ, ਅਕਬਰ ਘੋੜਾ ਪੱਤੋ ਹੀਰਾ ਸਿੰਘ ਵਾਲੇ ਪਿੰਡ ਤੋਂ ਜੀ।
ਸਾਡੇ ਭਰਾ ਦੇ ਨਾਲ ਗੱਲਬਾਤ ਕਰਕੇ ਪੁੱਛਦੇ ਆ ਇਸ ਘੋੜੇ ਬਾਰੇ। ਬਾਈ ਜੀ, ਤੁਹਾਡੀ ਹੋਮ ਬਰੀਡ ਆ ਜਾਂ ਆਪਾਂ ਬੱਚਾ ਲਿਆ ਸੀ ਇਹ?
ਇਹ ਆਪਾਂ ਛੋਟਾ ਬੱਚਾ ਲਿਆ ਸੀਗਾ ਜੀ, 5.5 ਮਹੀਨਿਆਂ ਦਾ, ਤੇ ਇਹ ਦੁੱਧ ਦੰਦ ਤੋਂ ਲੈ ਕੇ ਹੁਣ ਤੱਕ 6-7 ਸ਼ੋਆਂ 'ਚ ਪਾਇਆ, ਟੌਪ 5 'ਚ ਹੀ ਆਇਆ। ਹਾਂਜੀ।
ਸੋ ਸਾਡਾ ਭਰਾ ਵਧਾਈ ਦਾ ਪਾਤਰ ਆ। ਬਾਈ ਕਹਿੰਦਾ ਵੀ ਦੁੱਧ ਦੰਦ ਕੈਟਾਗਰੀ ਤੋਂ ਲੈ ਕੇ ਹੁਣ ਆਸਟ੍ਰੇਲੀਅਨ ਕੈਟਾਗਰੀ ਤੱਕ ਇਹ ਤੋਂ ਆਪਾਂ ਜਿੰਨੇ ਵੀ ਰਿੰਗ ਲੜਾਏ ਆ, ਇਹ ਨੰਬਰਾਂ 'ਚ ਹੀ ਰਿਹਾ ਗਾ। ਸੋ ਅਕਬਰ ਵਾਸਤੇ ਤਾੜੀਆਂ ਲਾ ਦਿਓ ਜੀ ਇੱਕ ਵਾਰ। ਸਾਡਾ ਭਰਾ ਸੰਦੀਪ ਸੇਖੋ ਆਲਮ ਵਾਲੇ ਤੋਂ ਸਾਨੂੰ ਇਸ ਘੋੜੇ ਬਾਰੇ ਸਾਰੀ ਡਿਟੇਲ ਦੇਊਗਾ। ਬਾਈ ਜੀ, 32 ਮਹੀਨੇ ਉਮਰ ਆ ਆਦਲ ਦੀ ਤੇ 70 ਇੰਚ ਹਾਈਟ ਕਰ ਗਿਆ ਜੀ ਇਹ। ਤਾੜੀਆਂ ਲਾ ਦਿਓ ਵਛੇਰੇ ਵਾਸਤੇ, ਕਿਉਂਕਿ ਉਮਰ ਦੇ ਹਿਸਾਬ ਨਾਲ ਤਾਂ ਆਪਾਂ ਇਹਨੂੰ ਵਛੇਰਾ ਹੀ ਆਖਾਂਗੇ। ਸੋ ਬਹੁਤ ਸੋਹਣੀ ਬਰੀਡਿੰਗ ਕਰ ਰਿਹਾ ਜੀ ਇਹ ਘੋੜਾ। ਸਟੱਡ ਸਰਵਿਸ ਇਹਦੀ ਓਪਨ ਆ। ਜੇ ਕਿਸੇ ਭਰਾ ਨੇ ਸਟੱਡ ਸਰਵਿਸ ਇਹਦੀ ਲੈਣੀ ਆ ਤਾਂ ਨਿਸ਼ਾਨ ਸਰਪੰਚ ਜੀ ਨਾਲ ਤੁਸੀਂ ਪਿੰਡ ਭਾਗਸਰ ਵਾਲਿਆਂ ਨਾਲ ਸੰਪਰਕ ਕਰ ਸਕਦੇ ਹੋ। ਭਾਗਸਰ ਪਿੰਡ ਦੇ ਵਿੱਚ ਸਟੇਬਲ ਆ ਜੀ ਇਹ ਘੋੜਾ। ਇਹਦੀ ਮਾਂ ਦਾ ਖਾਨਦਾਨ ਵੀ ਬੜਾ ਚੰਗਾ ਜੀ। ਅਲੀ ਘੋੜੇ ਦੀ ਬੱਚੀ ਆ ਜੀ, ਜਿਹੜੀ ਇਸ ਘੋੜੇ ਦੀ ਮਾਂ ਨੁਕਰੀ ਘੋੜੀ ਆ ਜੀ। ਸੋ ਨੁਕਰਿਆਂ ਦੇ ਵਿੱਚ ਬਰੀਡਿੰਗ ਵਾਸਤੇ ਇਹ ਚੀਜ਼ ਬੜੀ ਮੈਟਰ ਕਰਦੀ ਆ, ਕਿਉਂਕਿ ਜਿਹੜੇ ਘੋੜੇ ਦਾ ਖਾਨਦਾਨ ਜਿੰਨਾ ਪਿੱਛੇ ਤੋਂ ਨੁਕਰਾ ਹੋਊਗਾ, ਓਨੇ ਹੀ ਉਹਦੇ ਚਾਂਸਸ ਜ਼ਿਆਦਾ ਹੁੰਦੇ ਆ ਚੰਬੀਆਂ ਘੋੜੀਆਂ ਤੇ ਨੁਕਰਾ ਪ੍ਰੋਡਿਊਸ ਕਰਨ ਦੇ। ਸੋ ਤਾੜੀਆਂ ਲਾ ਦਿਓ ਜੀ। ਇਧਰਲੇ ਪਾਸੇ ਸਾਡੇ ਸਰਪੰਚ ਸਾਹਿਬ, ਗੋਪੀ ਸਰਪੰਚ ਜੀ ਪਿੰਡ ਖਿੱਪਾਂ ਵਾਲੀ ਤੋਂ, ਇਹਨਾਂ ਦਾ ਨੁਕਰਾ ਘੋੜਾ ਬਜਰੰਗ। ਬਜਰੰਗ ਵਾਸਤੇ ਵੀ ਜ਼ੋਰਦਾਰ ਤਾੜੀਆਂ ਲਾ ਦਿਓ ਜੀ ਸਾਰੇ। ਬੇਤਾਬ ਘੋੜੇ ਦਾ ਬੱਚਾ ਜੀ ਇਹ, 68 ਪਲੱਸ ਹਾਈਟ ਆਈ ਜੀ ਬਜਰੰਗ ਦੀ। ਇਹਦੀ ਜਿਹੜੀ ਮਾਂ ਗੀ ਨੁਕਰੀ ਘੋੜੀ ਆ ਵਿਕਟੋਰੀਆ, ਮਹਾਰਾਸ਼ਟਰ ਦੀ ਚੈਂਪੀਅਨ ਘੋੜੀ ਆ ਜੀ ਉਹ। ਸੋ ਬਜਰੰਗ ਤੁਹਾਡੇ ਸਾਹਮਣੇ, ਇਹ ਵੀ ਹਾਲੇ ਉਮਰ ਦੇ ਵਿੱਚ ਵਛੇਰਾ ਹੀ ਆ ਜੀ। ਰਿਜ਼ਲਟ ਆ ਗਏ, ਸਰਪੰਚ ਸਾਹਿਬ ਕਹਿੰਦੇ ਸਪੋਟਲੈਸ ਬੱਚੇ ਆਏ ਆ ਜੀ, ਬਹੁਤ ਸੋਹਣੇ ਬੱਚੇ ਆਏ ਆ। ਬਾਕੀ ਘੋੜੇ ਦੀਆਂ ਤੁਸੀਂ ਬਣਤਰਾਂ ਦੇਖ ਸਕਦੇ ਹੋ, ਕੁੰਡੀ ਵਾਲਾ ਸ਼ਾਨਦਾਰ ਕੰਨ ਆ। ਅਰਜਨ ਰੌਲੀ ਵਾਲੇ ਦਾ ਪੋਤਾ ਜੀ ਇਹ, ਬੇਤਾਬ ਘੋੜੇ ਦਾ ਬੱਚਾ, ਰੌਲੀ ਵਾਲੇ ਅਰਜਨ ਦਾ ਪੋਤਾ ਜੀ। ਤਾੜੀਆਂ ਲਾ ਦਿਓ ਸਰਪੰਚ ਸਾਹਿਬ ਵਾਸਤੇ। ਬੇਤਾਬ ਦਾ ਪਹਿਲਾ ਬੱਚਾ ਜੀ ਇਹ।
ਪਹਿਲਾ ਰਿਜ਼ਲਟ ਆ ਜੀ ਬੇਤਾਬ ਦਾ। ਇਧਰਲੇ ਪਾਸੇ ਸਾਡੇ ਨਾਲ ਪੰਜਾਬ ਸਟੱਡ ਫਾਰਮ ਤੋਂ ਰੋਸ਼ਨ ਸ਼ਰਮਾ ਜੀ ਤੇ ਪ੍ਰਵੀਨ ਸ਼ਰਮਾ ਜੀ ਆਪਦੇ ਨੁਕਰੇ ਘੋੜੇ ਨੂੰ ਲੈ ਕੇ ਆਏ ਜੀ ਪੰਜਾਬ ਸਟੱਡ ਫਾਰਮ ਤੋਂ। ਡੋਰ ਵਾਲੇ ਪ੍ਰਿੰਸ ਦਾ ਬੱਚਾ ਜੀ ਇਹ ਬਾਦਸ਼ਾਹ, ਬਹੁਤ ਸਾਰੇ ਸ਼ੋਆਂ ਦਾ ਵਿਨਰ ਘੋੜਾ ਜੀ ਬਾਦਸ਼ਾਹ। ਬਾਦਸ਼ਾਹ ਦੇ ਲਈ ਵੀ ਤਾੜੀਆਂ ਲਾ ਦਿਓ ਜੀ ਇੱਕ ਵਾਰ ਦੱਬ ਕੇ। ਚਾਰ ਵਾਰ ਦਾ ਚੈਂਪੀਅਨ ਨੁਕਰਾ ਘੋੜਾ ਬਾਦਸ਼ਾਹ। ਬਾਈ ਜੀ, ਜਿੰਨੀਆਂ ਗੱਡੀਆਂ ਰੋਡ ਦੇ ਉੱਤੇ ਖੜੀਆਂ ਨੇ, ਫੇਰ ਨਾ ਕਹਿ ਦਿਓ ਵੀ ਚਲਾਨ ਹੋ ਗਿਆ, ਤੇ ਆਪਣੀਆਂ ਸਾਈਡ ਤੇ ਕਰ ਦਿਓ ਬਾਈ। ਰੋਡ ਤੇ ਖੜਾਉਣ ਦਾ ਤਾਂ ਮਤਲਬ ਹੀ ਨਹੀਂ ਬਣਦਾ ਜਦੋਂ ਪਰਲੇ ਪਾਸੇ ਪਾਰਕਿੰਗ ਇੰਨੀ ਖੁੱਲੀ ਦਿੱਤੀ ਆ। ਨੁਕਰਾ ਘੋੜਾ ਬਾਦਸ਼ਾਹ, ਪੰਜਾਬ ਸਟੱਡ ਫਾਰਮ ਦੀ ਸ਼ਾਨ। ਜੇ ਕਿਸੇ ਭਰਾ ਨੇ ਇਹਦੀ ਸਟੱਡ ਸਰਵਿਸ ਲੈਣੀ ਆ ਤਾਂ ਸਾਡੇ ਭਰਾ ਰੋਸ਼ਨ ਸ਼ਰਮਾ ਜੀ, ਪ੍ਰਵੀਨ ਸ਼ਰਮਾ ਜੀ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਡੋਰ ਵਾਲੇ ਪ੍ਰਿੰਸ ਦਾ ਬੱਚਾ ਜੀ ਇਹ। ਸਾਡੇ ਭਰਾ ਰੋਸ਼ਨ ਜੀ ਨਾਲ ਗੱਲਬਾਤ ਕਰਦੇ ਆ, ਘੋੜੇ ਬਾਰੇ ਦੱਸਣਗੇ ਸਾਨੂੰ ਖੁੱਲ ਕੇ। ਸਵਾਗਤ ਆ ਬਾਈ ਜੀ ਤੁਹਾਡਾ ਇੱਥੇ ਪਹੁੰਚਣ ਤੇ, ਜੀ ਆਇਆਂ ਨੂੰ ਆਖਦੇ ਆ।
Thank you ਬਾਈ ਬੇਅੰਤ ਜੀ, ਬਹੁਤ ਬਹੁਤ ਮਿਹਰਬਾਨੀ। ਤੁਸੀਂ ਅੱਜ ਤੁਹਾਡੇ ਸਹਿਯੋਗ ਨਾਲ ਬੜਾ ਵਧੀਆ ਮੇਲਾ ਲੱਗਿਆ ਹੋਇਆ। ਮੈਂ ਇੱਥੇ ਆਪਣਾ ਬਾਦਸ਼ਾਹ ਘੋੜਾ ਲੈ ਕੇ ਆਇਆ ਜੀ, ਚਾਰ ਵਾਰ ਦਾ ਚੈਂਪੀਅਨ ਇਹ, ਪ੍ਰਿੰਸ ਡੋਟ ਦਾ ਡਾਇਰੈਕਟ ਬੱਚਾ ਹੈ ਜੀ। ਤੇ ਪਹਿਲਾਂ ਵੀ ਤੁਹਾਡੇ ਚੈਨਲ ਤੋਂ ਤੁਸੀਂ ਦਿਖਾਇਆ ਲੋਕਾਂ ਨੂੰ ਫਾਰਮ ਬਾਰੇ, ਬਾਕੀ ਸਾਰੇ ਜਾਣਦੇ ਹੈ ਬਾਈ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ, thank you ਬਾਈ ਜੀ।
ਤਾੜੀਆਂ ਲਾ ਦਿਓ ਜੀ ਬਾਦਸ਼ਾਹ ਦੇ ਨਾਂ ਤੇ। ਇੱਧਰ ਸਾਡੇ ਭਰਾ ਜੀ ਵਿਰਕ ਸਟੱਡ ਫਾਰਮ ਤੋਂ ਬਾਈ ਬਲਜੀਤ ਜੀ ਕਿਹੜੇ ਪਾਸੇ ਖੜੇ ਆ, ਮੇਰੇ ਕੋਲੇ ਆਉਣ ਜੀ, ਘੋੜੇ ਬਾਰੇ ਗੱਲਬਾਤ ਕਰੀਏ ਆਪਾਂ। ਬਾਈ ਬਲਜੀਤ ਜੀ, ਇੱਧਰ ਗੇਟ ਵਾਲੇ ਪਾਸੇ ਆਓ ਜੀ।
ਜਗਮੀਤ। ਓ ਜਗਮੀਤ, ਜਾਓ ਮਾੜਾ ਉੱਥੇ।
ਹਿਟਲਰ ਘੋੜੇ ਦਾ ਨਾਮ ਆ ਜੀ, ਬਾਕਰਪੁਰ ਵਾਲੇ ਨੂਰੇ ਦਾ ਬੱਚਾ ਜੀ ਇਹ। ਸੰਤ ਨਗਰ ਪਿੰਡ ਆ ਜੀ ਇਹਨਾਂ ਦਾ ਹਰਿਆਣੇ ਦੇ ਵਿੱਚ। ਤੇ ਸਾਡਾ ਭਰਾ ਜਗਮੀਤ ਘੋੜਾ ਇਸ ਘੋੜੇ ਨੂੰ ਲੈ ਕੇ ਪਹੁੰਚਿਆ ਗਾ, ਬਹੁਤ ਕੇਅਰ ਕਰਦੇ ਆ ਭਰਾ ਹੋਣਾਂ ਦੇ ਕੋਲ। ਫਾਰਮ ਦੇ ਉੱਤੇ ਹੋਰ ਵੀ ਬਹੁਤ ਸਾਰੇ ਜਾਨਵਰ ਆ, ਬਰੀਡ ਦੇ ਵੱਲ ਬੜਾ ਰੁਝਾਨ ਆ ਇਹਨਾਂ ਦਾ। ਤਾੜੀਆਂ ਲਾ ਦਿਓ ਜੀ ਹਿਟਲਰ ਦੇ ਨਾਂ ਤੇ। ਨੂਰੇ ਬਾਕਰਪੁਰ ਵਾਲੇ ਦਾ ਬੱਚਾ ਜੀ ਇਹ।
ਨਿਹਾਲ ਹੋ ਜਾਵੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਭਾਵ। ਸਤਿ ਸ੍ਰੀ ਅਕਾਲ, ਗੁਰੂ ਅਕਾਲ।
ਤੇਗ ਤੇਗ ਫਤਿਹ, ਗੁਰੂ ਖਾਲਸੇ ਦੀ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਧਰਲੇ ਪਾਸੇ ਸਾਡੇ ਵਾਸਤੇ ਬੜੇ ਮਾਣ ਵਾਲੀ ਗੱਲ ਆ, ਪਦਮ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ ਦਮਦਮਾ ਸਾਹਿਬ ਹਾਰਸ ਬਰੀਡਰਜ਼ ਸੁਸਾਇਟੀ ਵੱਲੋਂ। ਇਹੋ ਜਿਹੇ ਦਰਸ਼ਨੀ ਘੋੜੇ ਦੋਸਤੋ ਨਿੱਤ ਨਿੱਤ ਨਹੀਂ ਜੰਮਦੇ, ਇਹਦੇ ਵਾਸਤੇ ਉਮਰਾਂ ਲੰਘ ਜਾਂਦੀਆਂ ਨੇ। ਮੇਰੇ ਵਰਗਾ 2-4 ਸਾਲ ਪਹਿਲਾਂ ਉੱਠਿਆ ਹੁੰਦਾ, ਕਹਿ ਦਿੰਦਾ ਵੀ ਮੈਂ ਬਰੀਡਰ ਬਣ ਗਿਆ, ਪਰ ਇਹਦੇ ਵਾਸਤੇ ਬਾਈ ਉਮਰਾਂ ਗਾਲਣੀਆਂ ਪੈਂਦੀਆਂ ਨੇ। ਸਿਰ ਦੇ ਨੇ ਦਾੜ੍ਹੀ ਦੇ ਵਾਲ ਚਿੱਟੇ ਹੋ ਜਾਂਦੇ ਆ, ਫੇਰ ਜਾ ਕੇ ਬੰਦੇ ਦਾ ਨਾਮ ਬਣਦਾਗਾ। ਕਹਿ ਤਾਂ ਹਰੇਕ ਹੀ ਦਿੰਦਾ। ਤਾੜੀਆਂ ਲਾ ਦਿਓ ਬਾਈ ਅੰਕਲ ਜਸਪਾਲ ਜੀ ਤੇ ਦਾਰਾ ਸਿੰਘ ਜੀ ਦਮਦਮਾ ਦੇ ਨਾਂ ਤੇ।
ਹਾਂਜੀ, ਬਾਈ ਜਸਪਾਲ ਸਿੰਘ ਜੀ ਤਰਖਾਣ ਵਾਲਾ ਤੇ ਬਾਈ ਜੀ ਦਮਦਮਾ ਤੇ ਬਹੁਤ ਬਹੁਤ ਧੰਨਵਾਦ ਬਾਈ ਜੀ। ਐਵੇਂ ਨਹੀਂ ਬਾਈ ਜਸਪਾਲ ਜੀ ਨੂੰ ਨੁਕਰਾ ਕਿੰਗ ਕਿਹਾ ਜਾਂਦਾ ਤੇ ਬਹੁਤ ਵੱਡਾ ਹਿੰਦੁਸਤਾਨ ਸਾਰਿਆਂ ਨਾਲੋਂ ਵੱਡਾ ਘੋੜਾ ਤਿਆਰ ਕੀਤਾ ਬਾਈ ਜੀ ਨੇ ਤੇ ਬਹੁਤ ਵਧਾਈਆਂ ਬਾਈ ਜੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ। ਜੀਓ ਆਇਆਂ ਨੂੰ, ਪ੍ਰਮਾਤਮਾ ਤੁਹਾਨੂੰ ਤੇ ਤੁਹਾਡੇ ਘੋੜੇ ਨੂੰ ਤੰਦਰੁਸਤੀ ਬਖਸ਼ੇ ਜੀ, ਚੜ੍ਹਦੀ ਕਲਾ। ਖੁਸ਼ੀਆਂ ਦੇ ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਬੋਲੇ ਸੋ ਨਿਹਾਲ।
ਸਾਡਾ ਭਰਾ ਨਿਸ਼ਾਨ ਪਿੰਡ ਭਾਗਸਰ ਤੋਂ, ਜਿੱਥੇ ਘੋੜਾ ਸਟੇਬਲ ਹੈ ਜੀ। ਸੋ ਅਸੀਂ ਮਾਣ ਮਹਿਸੂਸ ਕਰਦੇ ਹਾਂ ਜਿਹੜੇ ਸਾਡੇ ਭਰਾ ਆਦਲ ਘੋੜੇ ਨੂੰ ਇੱਥੇ ਲੈ ਕੇ ਪਹੁੰਚੇ ਆ ਜੀ, ਤੇ ਸਾਡਾ ਭਰਾ ਸੰਦੀਪ ਰਮਾਣੇ ਤੋਂ।
ਓਏ ਸੁਖਮਨ।
ਇਸ ਘੋੜੇ ਦੀ ਵੀ ਬਾਈ ਰਿਜ਼ਲਟ ਆ ਚੁੱਕਿਆ ਤੇ ਦੋ ਬੱਚੇ ਆ ਬਾਈ ਕਹਿੰਦਾ, ਬਿਲਕੁਲ ਸਪੌਟਲੈਸ ਬੱਚੇ ਆਏ ਆ ਜੀ। ਇਹ ਆਉਣ ਵਾਲੇ ਟਾਈਮ ਦੇ ਸੁਪਰਸਟਾਰ ਘੋੜੇ ਆ ਜੀ। ਸੋ ਤਾੜੀਆਂ ਲਾ ਦਿਓ ਜਿੰਨੇ ਵੀ ਭਰਾ ਇੱਥੇ ਆਪਣੇ ਪਹੁੰਚੇ ਹੋਏ ਘੋੜੇ ਨੂੰ ਲੈ ਕੇ, ਸਾਰਿਆਂ ਦੇ ਨਾਂ ਤੇ ਦੱਬ ਕੇ ਇੱਕ ਵਾਰ ਜ਼ੋਰਦਾਰ ਤਾੜੀਆਂ ਲਾ ਦਿਓ ਜੀ। ਅੰਕਲ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਜੀ, ਸਰਪੰਚ ਸਾਹਿਬ ਦਾ, ਜਿਹੜੇ ਭਾਗਸਰ ਤੋਂ ਆਪਣੇ ਇਸ ਘੋੜੇ ਨੂੰ ਲੈ ਕੇ ਪਹੁੰਚੇ ਜੀ। ਅੰਕਲ ਪੰਮਾ ਸਿੰਘ ਜੀ ਸਰਪੰਚ ਸਾਹਿਬ, ਧੰਨਵਾਦ ਹੈ ਜੀ ਇਹਨਾਂ ਦਾ ਕਮੇਟੀ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜਾ ਮੇਲੇ ਦਾ ਮਾਣ ਵਧਾਇਆ ਇਹਨਾਂ ਨੇ। ਆਦਿਲ ਘੋੜਾ 70 ਇੰਚ ਹਾਈਟ ਕਰ ਗਿਆ ਜੀ। ਅਰਜਨ ਰੋਲੀ ਵਾਲੇ ਦਾ ਪੋਤਾ, ਬੇਤਾਬ ਦਾ ਬੱਚਾ ਜੀ। ਹੁਣ ਸਾਡੇ ਭਰਾ ਦਾ ਘੋੜਾ, ਭਰਾ ਸੁਖਵੀਰ ਸਿੰਘ ਜੀ ਚੱਠਾ ਜੀ ਦਾ ਘੋੜਾ ਰਾਜਰੂਪ। ਸੋ ਘੋੜੇ ਦੇ ਥੋੜ੍ਹੀ ਜਿਹੀ ਸੱਟ ਲੱਗੀ ਆ, ਕਾਹਲ ਜ਼ਿਆਦੇ ਕਰਦਾ, ਤਾਂ ਕਰਕੇ ਆਪਾਂ ਇਹਨੂੰ ਟਾਈਮ ਨਾਲ ਤੋਰ ਦਈਏ ਘਰੇ। ਤੇ ਤੁਸੀਂ ਦੇਖ ਸਕਦੇ ਹੋ ਘੋੜਾ ਅਰਜਨ ਰੌਲੀ ਵਾਲੇ ਦਾ ਬੱਚਾ ਜੀ, ਬਹੁਤ ਸੋਹਣੀ ਬਰੀਡਿੰਗ ਕਰ ਰਿਹਾ ਜੀ ਇਹ। ਅਸੀਂ ਵਧਾਈਆਂ ਦਿੰਦੇ ਹਾਂ ਸਾਡੇ ਵੱਡੇ ਭਰਾ ਸੁਖਵੀਰ ਸਿੰਘ ਚੱਠਾ ਜੀ ਨੂੰ।
ਬੜੇ ਮਾਣ ਦੀ ਗੱਲ ਆ, ਇੰਨਾ ਸੋਹਣਾ ਘੋੜਾ ਤਲਵੰਡੀ ਸਾਬੋ ਏਰੀਏ ਦੇ ਵਿੱਚ, ਇਹ ਆਸੇ-ਪਾਸੇ ਦੇ ਏਰੀਏ ਵਾਲੇ ਲੋਕਾਂ ਨੂੰ ਵੀ ਮਾਣ ਹੋਣਾ ਚਾਹੀਦਾ। ਸਾਡੇ ਵੱਡੇ ਭਰਾ ਬਲਜੀਤ ਵਿਰਕ ਜੀ ਸੰਤ ਨਗਰ ਤੋਂ, ਹਰਿਆਣੇ ਦੀ ਧਰਤੀ ਤੋਂ ਪਹੁੰਚੇ ਆ। ਵੱਡੇ ਭਰਾ ਨੂੰ ਅਸੀਂ ਜੀਓ ਆਇਆਂ ਆਖਦੇ ਆ ਸਮੁੱਚੀ ਦਮਦਮਾ ਸਾਹਿਬ ਹਾਰਸ ਸੁਸਾਇਟੀ ਵੱਲੋਂ। ਤਾੜੀਆਂ ਦੇ ਨਾਲ ਇਸ ਘੋੜੇ ਦਾ ਨਿੱਘਾ ਸਵਾਗਤ ਕਰੋ ਜੀ। ਹਿਟਲਰ ਘੋੜੇ ਦਾ ਨਾਂ ਜੀ ਤੇ ਨੂਰੇ ਬਾਕਰਪੁਰ ਵਾਲੇ ਦਾ ਬੱਚਾ ਜੀ। ਇਹ ਬਹੁਤ ਸੋਹਣੀ ਬਰੀਡਿੰਗ ਕਰ ਰਿਹਾ ਜੀ। ਇਹਦੇ ਵੀ ਬੱਚੇ ਆ ਗਏ ਆ ਤੇ ਬੱਚੇ ਜਿਹੜੇ ਆਏ ਆ ਇਹ ਸਪੌਟਲੈਸ ਬੱਚੇ ਆ, ਬਹੁਤ ਸੋਹਣੀ ਹਾਈਟ ਕਰਦੇ ਆ। ਇਹਦੀ ਮਾਂ ਵੀ ਬੜੀ ਚੰਗੀ ਘੋੜੀ ਆ। ਸੋ ਅਸੀਂ ਜੀਓ ਆਇਆਂ ਆਖਦੇ ਆ ਸਾਡੇ ਭਰਾ ਜਗਮੀਤ ਵਿਰਕ ਨੂੰ, ਜਿਹਨੇ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਦਰਸ਼ਨ ਦਿੱਤੇ, ਘੋੜੇ ਨੂੰ ਲੈ ਕੇ ਆਏ ਆ। ਤੇ ਬੇਨਤੀ, ਇੱਕ ਵਾਰ ਘੋੜੇ ਨੂੰ ਨਾ ਆਪਾਂ ਬਾਅਦ ਦੇ ਵਿੱਚ ਰਾਉਂਡ ਵੀ ਲਵਾ ਦਿਆਂਗੇ ਤੇ ਕੱਲੇ ਕੱਲੇ ਘੋੜੇ ਨੂੰ ਆਪਾਂ ਟਾਈਮ ਦੇ ਦਈਏ ਇੱਕ ਵਾਰ। ਭਰਾ ਦਾ ਧੰਨਵਾਦ ਆ ਸਾਡੇ ਵਿਰਕ ਸਟੱਡ ਫਾਰਮ ਵਾਲੇ ਬਲਜੀਤ ਦਾ। ਮੋਗਾ ਏਰੀਆ ਭਰਾਵਾਂ ਨੂੰ ਬੜਾ ਮਾਣ ਆ ਸਾਨੂੰ ਇਹਨਾਂ ਭਰਾਵਾਂ ਤੇ, ਜਿਹੜੇ ਇੰਨੀ ਦੂਰੋਂ ਆਪਦੇ ਘੋੜੇ ਨੂੰ ਲੈ ਕੇ ਪਹੁੰਚਿਆ ਟਾਈਮ ਤੋਂ ਟਾਈਮ ਕੱਢ ਕੇ। ਅਕਬਰ ਘੋੜੇ ਦਾ ਨਾਮ ਆ ਜੀ, ਬਾਦਲਗੜ੍ਹ ਵਾਲੇ ਘੋੜੇ ਦਾ ਬੱਚਾ ਜੀ। ਦੁੱਧ ਦੰਦ ਤੋਂ ਲੈ ਕੇ ਸਟੈਲੀਅਨ ਕੈਟਾਗਰੀ ਤੱਕ ਇਸ ਘੋੜੇ ਨੇ ਵੀ ਕਾਫੀ ਸ਼ੋਅ ਵਿਨ ਕੀਤੇ ਆ ਜੀ। ਸੋ ਸਮੁੱਚੀ ਕਮੇਟੀ ਵੱਲੋਂ ਇਹਨਾਂ ਦਾ ਸਵਾਗਤ ਕਰਦੇ ਆ ਤੇ ਜੀਓ ਆਇਆਂ ਆਖਦੇ ਆ, ਜਿਹੜਾ ਇਹਨਾਂ ਨੇ ਏਡੀ ਦੂਰੋਂ ਸਮਾਂ ਕੱਢਿਆ ਸਾਡੇ ਇਸ ਮੇਲੇ ਦੀ ਰੌਣਕ ਨੂੰ ਵਧਾਉਣ ਵਾਸਤੇ। ਤਾੜੀਆਂ ਲਾ ਦਿਓ ਜੀ ਅਕਬਰ ਵਾਸਤੇ। ਬਹੁਤ ਸ਼ੋਅ ਲੈਵਲ ਦਾ ਘੋੜਾ ਜੀ।
ਉਹਦਾ ਨਾਂ ਲਈ ਮਾੜਾ ਜਿਹਾ ਗੋਪੀ ਸਰਪੰਚ।
ਸਾਡੇ ਭਰਾ ਕਤਰ ਵਾਲੇ ਜਗਰਾਜ ਦਾ ਘੋੜਾ ਖਲੀ ਆ ਗਿਆ ਜੀ ਇੱਧਰਲੇ ਪਾਸੇ, ਤਾੜੀਆਂ ਨਾਲ ਸਵਾਗਤ ਕਰਦੇ ਆ।
ਲਾਲ ਨਹੀਂ ਲਾਲ।
ਇਹ ਡੋਡਾ ਵਾਲੇ ਰਾਜੂ ਦਾ ਡਾਇਰੈਕਟ ਬੱਚਾ ਜੀ, ਬਹੁਤ ਪੁਰਾਣੇ ਖਾਨਦਾਨੀ ਘੋੜੇ ਦਾ ਬੱਚਾ ਜੀ, ਰਾਜੂ ਡੋਡ ਦਾ ਬੱਚਾ ਖਲੀ। ਸੋ ਇਹ ਘੋੜਾ ਤਖਤੂਪੁਰਾ ਸਾਹਿਬ ਦੀ ਧਰਤੀ ਤੋਂ ਆਇਆ ਜੀ ਤੇ ਸਾਡੇ ਵੱਡੇ ਭਰਾ ਜਗਰਾਜ ਸਿੰਘ ਜੀ ਕਤਰ ਤੋਂ ਬੜਾ ਸ਼ੌਂਕ ਰੱਖਦੇ ਆ ਘੋੜਿਆਂ ਪ੍ਰਤੀ। ਇਹਨਾਂ ਦਾ ਮਾਰਵਾੜੀ ਘੋੜਾ ਵੀ ਆਪਾਂ ਤੁਹਾਨੂੰ।